ਭਾਨਾ ਸਿੱਧੂ ਤੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ, ਜਿਹਤੇ ਆਰੋਪ ਲੱਗਦੇ ਨੇ ਕਿ ਭਾਨਾ ਸਿੱਧੂ ਨੇ ਫਰੋਤੀ ਮੰਗੀ ਸੀ ਇੱਕ ਲੇਡੀ ਤੋਂ। ਤੁਹਾਨੂੰ ਕੀ ਲੱਗਦਾ ਇਹ ਗੱਲ 'ਚ ਕਿੰਨੀ ਕੁ ਸੱਚਾਈ?
ਭਾਨਾ ਸਿੱਧੂ ਲੋਕਾਂ ਦੀ ਖਾਤਰ ਲੜਦਾ, ਇੰਨੇ ਏਜੰਟਾਂ ਤੋਂ ਉਹਨਾਂ ਨੇ ਪੈਸੇ ਵਾਪਸ ਕਰਾਏ ਆ। ਠੱਗ ਏਜੰਟ ਜਿਹੜੇ ਥਾਂ ਥਾਂ ਤੇ ਆਪਦੀਆਂ ਦੁਕਾਨਾਂ ਖੋਲ੍ਹੀ ਬੈਠੇ ਆ। ਇਹਨਾਂ ਦਾ ਕੰਮ ਹੁੰਦਾ ਸੀ ਹੁਣ ਬੰਦ, ਕਿਉਂਕਿ ਲੋਕਾਂ ਨੂੰ ਇੱਕ ਤਾਂ ਭਾਨੇ ਨੇ ਜਾਗਰੂਕ ਕਰਤਾ। ਵੀਜ਼ਾ ਲੱਗ ਜਾਂਦਾ ਲੱਖ ਦੋ ਲੱਖ ਰੁਪਈਆ ਲੱਗਦਾ, ਵੀਹ ਵੀਹ ਲੱਖ ਰੁਪਈਆ ਮੰਗ ਲੈਂਦੇ ਸੀ। ਤੇ ਜਦੋਂ ਉਹਨਾਂ ਦੀਆਂ ਦੁਕਾਨਾਂ ਹੋ ਗਈਆਂ ਬੰਦ, ਇਹਨਾਂ ਨੇ ਕੀ ਸੋਚਿਆ ਵੀ ਭਾਨੇ ਨੂੰ ਬਦਨਾਮ ਕੀਤਾ ਜਾਵੇ। ਪੰਜ ਹਜ਼ਾਰ ਰੁਪਈਆ ਲੈ ਕੇ ਲੋਕ ਬੇਅਦਬੀ ਕਰ ਦਿੰਦੇ ਆ, ਇਹ ਤਾਂ ਫੇਰ ਵੀ ਭਾਨੇ ਸਿੱਧੂ ਤੇ ਆਰੋਪ ਲਾਉਣਾ ਸੀ। ਪਤਾ ਨਹੀਂ ਉਹ ਜਾਂਚ ਹੋਣੀ ਚਾਹੀਦੀ ਹੈ ਜਿਹੜੀ ਕੁੜੀ ਨੇ ਆਰੋਪ ਲਾਇਆ ਗਾ, ਜਾਂਚ ਲਓ ਵੀ ਕਿਹਨੇ ਉਹਨੂੰ ਖੜਾ ਕੀਤਾ ਤੇ ਕਿਹਦੀ ਸ਼ਹਿ ਦੇ ਉੱਤੇ ਆ ਕੇ ਉਹਨੇ ਉਹ ਆਰੋਪ ਲਾਇਆ। ਚਾਹੀਦਾ ਉਹ ਜਿਹੜੀ ਲੇਡੀ ਨੇ ਕਹਿੰਦੇ ਆਹ ਕਰਾਇਆ ਗਾ, ਉਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਪੈਸੇ ਆ ਜਿਹੜੇ ਦੱਬੇ ਹੋਏ ਆ। ਪਹਿਲਾਂ ਵੀ ਉਹ ਤੇ ਬਹੁਤ ਦਰਖਾਸਤਾਂ ਆਈਆਂ, ਲੋਕਾਂ ਨੇ ਕਰਾਈਆਂ ਹੋਈਆਂ ਨੇ ਵੀ ਸਾਡੇ ਪੈਸੇ ਨਹੀਂ ਵਾਪਸ ਕਰਦੀ। ਹਨਾ, ਸਾਹਮਣੇ ਵਾਲੇ ਬੰਦੇ ਦੀ ਜਾਂਚ ਪੜਤਾਲ ਤਾਂ ਕਰੋ ਵੀ ਜਿਹੜਾ ਬੰਦਾ ਆਰੋਪ ਲਾ ਰਿਹਾ ਉਹਦੇ ਕੋਲ ਕੋਈ ਠੋਸ ਸਬੂਤ ਹੈ। ਦੇਖੋ ਜੀ, ਭਾਨਾ ਸਿੱਧੂ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਉਹ ਕੰਮ ਆ ਜਿਹੜਾ ਹੁਣ ਭਾਨਾ ਸਿੱਧੂ ਕਰ ਰਿਹਾ, ਕਿਉਂਕਿ ਪ੍ਰਸ਼ਾਸਨ ਤਾਂ ਚੁੱਪ ਬੈਠਾ। ਤੇ ਭਾਨਾ ਸਿੱਧੂ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਆ, ਮੁਸ਼ਕਲਾਂ, ਉਹਨਾਂ ਦਾ ਹੱਲ ਕਰਦਾ। ਇਹ ਚੀਜ਼ ਆ ਜਿਹੜੀ ਉਹ ਸਿਆਸੀ ਲੀਡਰ ਕਹਿ ਲਓ ਚਾਹੇ ਹੋਰ ਜਿਹੜੇ ਬੰਦੇ ਆ, ਉਹਨਾਂ ਤੋਂ ਜਰੀ ਨਹੀਂ ਜਾਂਦੀ। ਚਾਹੇ ਭਾਨਾ ਸਿੱਧੂ ਰਾਜਨੀਤੀ ਦੇ ਵਿੱਚ ਆਵੇ ਚਾਹੇ ਨਾ ਆਵੇ, ਆਪਾਂ ਉਹਦੇ ਨਾਲ ਅੱਜ ਵੀ ਖੜੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੜੇ ਰਹਾਂਗੇ।
ਦੇਖੋ ਜੀ, ਦੇਖਣ ਵਾਲੀ ਗੱਲ ਤੇ ਵੀ ਸੱਚ ਦੀ ਜਿੱਤ ਹੋਈ। ਪਰਮਾਤਮਾ ਦੇ ਘਰ ਤੇ ਦੇਰ ਤਾਂ ਹੋ ਸਕਦੀ ਹੈ, ਹਨੇਰ ਨਹੀਂ ਹੋ ਸਕਦੀ।
ਕਿਹਾ ਜਾਂਦਾ ਹੈ ਕਿ ਉਹ ਲੇਡੀ ਵੱਲੋਂ ਆਰੋਪ ਵੀ ਲਗਾਏ ਗਏ ਸੀ ਕਿ ਮੇਰੇ ਕੋਲ ਰਿਕਾਰਡਿੰਗ ਹੈ ਬਕਾਇਦਾ, ਜਿਸ 'ਚ ਭਾਨਾ ਸਿੱਧੂ ਦਸ ਹਜ਼ਾਰ ਰੁਪਇਆ ਮੰਗਦਾ ਪਿਆ। ਕੀ ਉਹ ਰਿਕਾਰਡਿੰਗ ਸਾਹਮਣੇ ਆ ਸਕੀ?
ਉਹ ਐਫ ਆਰ ਦੇ ਵਿੱਚ ਬਿਆਨ ਦਿੰਦੀ ਹੈ ਕਿ ਮੈਥੋਂ ਦਸ ਹਜ਼ਾਰ ਮੰਗਣ ਦੀ ਰਿਕਾਰਡਿੰਗ ਹੈ ਮੇਰੇ ਕੋਲ,
ਠੀਕ ਹੈ, ਬਟ ਪ੍ਰੂਫ ਕੋਈ ਨਹੀਂ ਪੇਸ਼ ਹੁੰਦਾ।
ਪ੍ਰੂਫ ਪੇਸ਼ ਕਰੇ। ਪਰ ਭਾਨਾ ਸਿੱਧੂ ਕਰੋੜਾਂ ਰੁਪਈਆ ਨਹੀਂ ਲੈਂਦਾ, ਇਹ ਤਾਂ ਦਸ ਹਜ਼ਾਰ ਦੀ ਗੱਲ ਹੈ।
ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਦਸ ਹਜ਼ਾਰ ਦਾ ਉਹਦੇ ਸਿਰ ਤੇ ਇੱਕ ਕਲੰਕ ਲਾਇਆ ਗਿਆ ਵਾ, ਜਦ ਕਿ ਉਹ ਇਦਾਂ ਦਾ ਬੰਦਾ ਹੈ ਹੀ ਨਹੀਂ ਸੀ।
ਉਹਦੇ ਕਿਰਦਾਰ ਨੂੰ ਖਤਮ ਕਰ ਦੇਗਾ।
ਤੇ ਉਹ ਕਿਰਦਾਰ ਕਿਉਂ ਮਾਰਨਾ ਉਹਦਾ? ਹੁਣ ਤਾਂ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਇਆ ਜਨਤਾ ਦੇ, ਉਹ ਸੰਗਤ ਦਰਸ਼ਨ ਕਰਦਾ ਪਿਆ, ਫਿਰ ਉਹਦੇ ਕਿਰਦਾਰ ਮਾਰਨ ਦੀ ਇੰਨੀ ਕੀ ਜ਼ਰੂਰਤ ਪੈ ਗਈ?
ਇਸ ਐਫ ਆਰ ਨਾਲ, ਇਸ ਦੋਸ਼ ਲਾਉਣ ਨਾਲ ਉਹਦਾ ਕੱਦ ਬਹੁਤ ਉੱਚਾ ਹੋਇਆ।
ਤੁਹਾਨੂੰ ਕੀ ਲੱਗਦਾ ਕਿ ਕੌਣ ਉਹਨੂੰ ਨੀਚੇ ਗਿਰਾਉਣ ਦੀ ਕੋਸ਼ਿਸ਼ ਕਰ ਰਿਹਾ? ਨਹੀਂ ਤੇ ਤੁਹਾਨੂੰ ਲੱਗਦਾ ਕੋਈ ਰਾਜਨੀਤਿਕ ਦਬਾਅ ਹੋਵੇ ਜਾਂ ਸਰਕਾਰਾਂ ਚਾਹੁੰਦੀਆਂ ਜਾਂ ਕੋਈ ਇਹੋ ਜਿਹਾ ਬੰਦਾ ਚਾਹੁੰਦਾ ਹੋਵੇ ਜਿਹੜਾ ਉਹ ਕਿ ਉਹਦੀ ਬਦਨਾਮੀ ਹੋਵੇ ਤੇ ਉਹ ਨੀਚੇ ਗਿਰਾਈ ਅਸੀਂ ਉਹਨੂੰ ਕਿਸੇ ਤਰੀਕੇ?
ਪਹਿਲੀ ਗੱਲ ਤਾਂ ਏਜੰਟ ਹੋ ਗਏ, ਠੱਗ ਏਜੰਟ ਜਿਹੜੇ ਸਾਰੇ। ਬਾਕੀ ਫਿਰ ਸਿਆਸੀ ਧਿਰਾਂ ਦੇਖੋ, ਜਿਹੜੀ POLITICS ਨਾਲ ਸੰਬੰਧ ਰੱਖਣ ਵਾਲੀਆਂ ਗੱਲਾਂ ਨੇ, ਇੰਨਾ ਕੁ ਤਾਂ ਫਿਰ ਕਰਦੇ ਹੀ ਹੈ ਨਾ।
ਤੇ ਤੁਹਾਨੂੰ ਹੁਣ ਲੱਗਦਾ ਕਿ ਉਹਨਾਂ ਨੇ ਜ਼ੋਰ ਤਾਂ ਬਥੇਰਾ ਲਾ ਲਿਆ ਪਰ ਭਾਨਾ ਸਿੱਧੂ ਗਿਰ ਨਹੀਂ ਪਾਇਆ ਨੀਚੇ?
ਕਿਸੇ ਨੂੰ ਉਹਦੀ ਜ਼ਬਾਨ ਜ਼ਰੂਰ ਭੈੜੀ ਹੈ, ਕਿਤੇ ਰੁੱਖਾ ਹੋ ਸਕਦਾ, ਇਹ ਗੱਲ ਮੰਨ ਲੈਂਦੇ ਅਸੀਂ। ਠੀਕ ਆ, ਕਿਸੇ ਲੀਡਰ ਨੂੰ ਵੀ ਕਿਹਾ ਹੋ ਸਕਦਾ ਹੈ, ਕਿਸੇ ਵੱਡੇ ਬੰਦੇ ਨੂੰ ਵੀ ਕਿਹਾ ਹੋ ਸਕਦਾ, ਕਿਤੇ ਚੰਗਾ ਮਾੜਾ ਕਿਹਾ ਹੁੰਦਾ, ਉਸ ਗੱਲ ਦੀ ਕਈ ਵਾਰੀ ਕਿਤੇ ਕੋਈ ਲੀਡਰ ਵੀ ਗੁੱਸਾ ਕਰ ਸਕਦਾ।
ਤੇ ਇਹ ਤਾਂ ਨਹੀਂ ਕਿ ਮਾਮਲੇ ਦੇ ਵਿੱਚ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਕਿਸੇ ਨੂੰ ਉੱਚਾ ਮਾੜਾ ਬੋਲ ਪਿਆ ਹੋਵੇ ਤੇ ਉਹਨੇ ਦੁਬਾਰਾ ਇਹਦੇ ਪਿੱਛੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ?
ਇਹ ਜੇ ਬੋਲਦਾ ਰਹਿੰਦਾ, ਬੋਲਦਾ ਲੀਡਰਾਂ ਦੇ ਖਿਲਾਫ ਬੋਲਦਾ ਰਹਿੰਦਾ।
ਲੀਡਰਾਂ ਦੇ ਖਿਲਾਫ। ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਭਾਨਾ ਸਿੱਧੂ ਦਾ ਇਹ ਕਹਿਣਾ ਸੀ ਕਿ ਸਰਕਾਰ ਨੇ ਵਾਅਦੇ ਕੀਤੇ ਸੀ ਲੇਕਿਨ ਉਹ ਪੂਰੇ ਨਹੀਂ ਕੀਤੇ।
ਉਹ ਹਰੇਕ ਸਰਕਾਰ ਦੇ ਖਿਲਾਫ ਰਿਹਾ ਉਹ, ਜਿਹੜੀ ਵੀ ਸਰਕਾਰ ਆਈ, ਜੇ ਸਰਕਾਰ ਗਲਤ ਹੈ ਤਾਂ ਉਹ ਗਲਤ ਕਹਿੰਦੇ ਰਹੇ।
ਤੇ ਇੱਕ ਹੋਰ ਮਾਮਲਾ ਆਪਾਂ ਦੇਖ ਲਈਏ ਕਿ ਸਿੱਧੂ ਮੂਸੇਵਾਲੇ ਦੇ ਜਦੋਂ ਮਾਮਲਾ ਹੁੰਦਾ, ਉਦੋਂ ਵੀ ਭਾਨਾ ਸਿੱਧੂ ਨੇ ਕਿਹਾ ਸੀ ਕਿ ਸਰਕਾਰਾਂ ਨੇ ਇਹ ਕੰਮ ਕਰਾਤਾ, ਸਰਕਾਰਾਂ ਨੇ ਗਲਤ ਕੀਤਾ। ਉਹ ਵੀ ਇੱਕ ਸੱਚ ਨਾਲ ਤੁਰਨ ਵਾਲਾ ਬੰਦਾ ਸੀ, ਗਰੀਬਾਂ ਨਾਲ ਤੁਰਨ ਵਾਲਾ ਬੰਦਾ ਸੀ। ਕਿ ਤੁਹਾਨੂੰ ਵੀ ਉਹਦੇ ਵਿੱਚ ਸੱਚਾਈ ਲੱਗਦੀ ਹੈ?
ਸੋ ਸੱਚ ਦੀ ਗੱਲ ਕਰਦਾ, ਜਿੰਨੇ ਵੀ ਸੱਚ ਤੇ ਚੱਲੇ ਆ ਉਹਨਾਂ ਨੂੰ ਇਹ ਭੁਗਤਣਾ ਪਿਆ।
Janhetaishi टी आर पी नहीं खरीदते, भरोसा जीतते हैं हम।
ਅੱਜ ਅਸੀਂ ਲੁਧਿਆਣਾ ਕੋਰਟ ਕੰਪਲੈਕਸ ਦੇ ਵਿੱਚ ਖੜੇ ਹਾਂ, ਜਿੱਥੇ ਕਿ ਸਾਡੇ ਨਾਲ ਭਾਨਾ ਸਿੱਧੂ ਦੇ ਜੋ ਕਰੀਬੀ ਨੇ ਜਾਂ ਰਿਸ਼ਤੇਦਾਰ ਨੇ ਜਾਂ ਉਹਨਾਂ ਦੇ ਪਿੰਡ ਦੇ ਲੋਕ ਨੇ, ਉਹ ਇੱਥੇ ਮੌਜੂਦ ਨੇ। ਉਹਨਾਂ ਦੇ ਨਾਲ ਇਸ ਮਾਮਲੇ ਦੇ ਸਬੰਧ ਦੇ ਵਿੱਚ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਰਫਤਾਰ ਸਿੰਘ ਹੈ।
ਤੇ ਭਾਨਾ ਸਿੱਧੂ ਤੇ ਇੱਕ ਐਫ ਆਈ ਆਰ ਦਰਜ ਹੁੰਦੀ ਹੈ ਜਿਹਤੇ ਆਰੋਪ ਲੱਗਦੇ ਨੇ ਕਿ ਭਾਨਾ ਸਿੱਧੂ ਨੇ ਫਰੋਤੀ ਮੰਗੀ ਸੀ ਇੱਕ ਲੇਡੀ ਤੋਂ। ਤੁਹਾਨੂੰ ਕੀ ਲੱਗਦਾ ਇਹ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਸੱਚਾਈ ਗੱਲ ਆਏ ਆ ਜੀ, ਦੇਖੋ ਭਾਨਾ ਸਿੱਧੂ ਲੋਕਾਂ ਦੀ ਖਾਤਰ ਲੜਦਾ, ਇੰਨੇ ਏਜੰਟਾਂ ਤੋਂ ਉਹਨਾਂ ਨੇ ਪੈਸੇ ਵਾਪਸ ਕਰਾਏ ਆ। ਠੱਗ ਏਜੰਟ ਜਿਹੜੇ ਥਾਂ ਥਾਂ ਤੇ ਆਪਦੀਆਂ ਦੁਕਾਨਾਂ ਖੋਲ੍ਹੀ ਬੈਠੇ ਆ। ਇਹਨਾਂ ਦਾ ਕੰਮ ਹੁੰਦਾ ਸੀ ਹੁਣ ਬੰਦ, ਕਿਉਂਕਿ ਲੋਕਾਂ ਨੂੰ ਇੱਕ ਤਾਂ ਭਾਨੇ ਨੇ ਜਾਗਰੂਕ ਕਰਤਾ, ਠੀਕ ਹੈ। ਵੀਜ਼ਾ ਲੱਗ ਜਾਂਦਾ ਲੱਖ ਦੋ ਲੱਖ ਰੁਪਈਆ ਲੱਗਦਾ, ਵੀਹ ਵੀਹ ਲੱਖ ਰੁਪਈਆ ਮੰਗ ਲੈਂਦੇ ਸੀ।
ਤੇ ਜਦੋਂ ਉਹਨਾਂ ਦੀਆਂ ਦੁਕਾਨਾਂ ਹੋ ਗਈਆਂ ਬੰਦ, ਇਹਨਾਂ ਨੇ ਕੀ ਸੋਚਿਆ ਵੀ ਭਾਨੇ ਨੂੰ ਬਦਨਾਮ ਕੀਤਾ ਜਾਵੇ। ਜਿਹੜੀ ਲੋਕਾਂ ਦੇ ਵਿੱਚ ਭਾਨੇ ਸਿੱਧੂ ਦੀ ਛਵੀ ਬਣੀ ਹੋਈ ਆ ਵੀ ਭਾਨੇ ਸਿੱਧੂ ਨੂੰ ਬਦਨਾਮ ਕੀਤਾ ਜਾਵੇ, ਪਰ ਸੱਚਾਈ ਸਾਰਿਆਂ ਨੂੰ ਪਤਾ। ਤੁਸੀਂ ਇੱਥੇ ਦੇਖੋ, ਪੰਜ ਹਜ਼ਾਰ ਰੁਪਈਆ ਲੈ ਕੇ ਲੋਕ ਬੇਅਦਬੀ ਕਰ ਦਿੰਦੇ ਆ, ਇਹ ਤਾਂ ਫੇਰ ਵੀ ਭਾਨੇ ਸਿੱਧੂ ਤੇ ਆਰੋਪ ਲਾਉਣਾ ਸੀ। ਪਤਾ ਨਹੀਂ ਉਹ ਜਾਂਚ ਹੋਣੀ ਚਾਹੀਦੀ ਹੈ, ਜਿਹੜੀ ਕੁੜੀ ਨੇ ਆਰੋਪ ਲਾਇਆ ਗਾ, ਜਾਂਚ ਲਓ ਵੀ ਕਿਹਨੇ ਉਹਨੂੰ ਖੜਾ ਕੀਤਾ ਤੇ ਕਿਹਦੀ ਸ਼ਹਿ ਦੇ ਉੱਤੇ ਆ ਕੇ ਉਹਨੇ ਉਹ ਆਰੋਪ ਲਾਇਆ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਇਹ ਕੰਪਲੇਂਟ ਤਾਂ ਚਲੋ ਲੇਡੀ ਨੇ ਦਿੱਤੀ ਹੈ ਤੇ ਪੁਲਿਸ ਨੇ ਵੀ ਕਿਤੇ ਨਾ ਕਿਤੇ ਜਲਦਬਾਜ਼ੀ 'ਚ ਪਰਚਾ ਦਰਜ ਕਰ ਲਿਆ? ਪਹਿਲਾਂ ਤਾਂ ਭਾਨਾ ਸਿੱਧੂ ਦੇ ਬਿਆਨ ਵੀ ਨਹੀਂ ਲਿੱਤੇ, ਮੁੜ ਕੇ ਸੇਮ ਡੇ ਦੇ ਵਿੱਚ ਉਹਦੀ ਗ੍ਰਿਫਤਾਰੀ ਵੀ ਹੋ ਜਾਂਦੀ ਹੈ।
ਨਹੀਂ, ਪ੍ਰਸ਼ਾਸਨ ਨੂੰ ਜ਼ਰੂਰ ਸੋਚਣਾ ਚਾਹੀਦਾ ਜੀ ਤੇ ਸਭ ਤੋਂ ਪਹਿਲਾਂ ਪ੍ਰੋਪਰ ਉਹਨਾਂ ਨੂੰ ਨਾ ਦੇਖਣਾ ਚਾਹੀਦਾ। ਉਹ ਜਿਹੜੀ ਲੇਡੀ ਨੇ ਕਹਿੰਦੇ ਆਹ ਕਰਾਇਆ ਗਾ, ਉਹਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਪੈਸੇ ਆ ਜਿਹੜੇ ਦੱਬੇ ਹੋਏ ਆ। ਪਹਿਲਾਂ ਵੀ ਉਹ ਤੇ ਬਹੁਤ ਦਰਖਾਸਤਾਂ ਆਈਆਂ, ਲੋਕਾਂ ਨੇ ਕਰਾਈਆਂ ਹੋਈਆਂ ਨੇ ਵੀ ਸਾਡੇ ਪੈਸੇ ਨਹੀਂ ਵਾਪਸ ਕਰਦੀ। ਪਹਿਲਾਂ ਤੁਸੀਂ ਸਾਹਮਣੇ ਵਾਲੇ ਬੰਦੇ ਦਾ ਕਰੈਕਟਰ ਤਾਂ ਦੇਖੋ ਹਨਾ, ਸਾਹਮਣੇ ਵਾਲੇ ਬੰਦੇ ਦੀ ਜਾਂਚ ਪੜਤਾਲ ਤਾਂ ਕਰੋ ਵੀ ਜਿਹੜਾ ਬੰਦਾ ਆਰੋਪ ਲਾ ਰਿਹਾ ਉਹਦੇ ਕੋਲ ਕੋਈ ਠੋਸ ਸਬੂਤ ਹੈ। ਠੀਕ ਹੈ ਜੀ, ਇਹ ਚੀਜ਼ ਆ ਜਿਹੜੀ ਪ੍ਰਸ਼ਾਸਨ ਨੂੰ ਜ਼ਰੂਰ ਸੋਚਣੀ ਚਾਹੀਦੀ ਆ।
ਤੇ ਤੁਹਾਨੂੰ ਨਹੀਂ ਕਿਤੇ ਲੱਗਦਾ ਕਿ ਇਹ ਕਿਤੇ ਨਾ ਕਿਤੇ ਜਿੱਦਾਂ ਭਾਨਾ ਸਿੱਧੂ ਲੋਕਾਂ ਦੇ ਕੰਮ ਕਰਦਾ ਪਿਆ ਸੀ, ਸੰਗਤ ਦਰਸ਼ਨ ਕਰਦਾ ਪਿਆ ਸੀ, ਉਸ ਦੇ ਕਰਕੇ ਹੀ ਉਹਨੂੰ ਕਿਤੇ ਰਾਜਨੀਤਿਕ ਦਬਾਅ ਦੇ ਹੇਠ ਉਸ ਨੂੰ ਦਬਾ ਕੇ ਮੁੜ ਕੇ ਪਰਚਾ ਦਰਜ ਕਰਵਾ ਦਿੱਤਾ ਗਿਆ?
ਦੇਖੋ ਜੀ, ਭਾਨਾ ਸਿੱਧੂ ਜਿਹੜਾ ਕੰਮ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਉਹ ਕੰਮ ਆ ਜਿਹੜਾ ਹੁਣ ਭਾਨਾ ਸਿੱਧੂ ਕਰ ਰਿਹਾ, ਕਿਉਂਕਿ ਪ੍ਰਸ਼ਾਸਨ ਤਾਂ ਚੁੱਪ ਬੈਠਾ। ਜਦੋਂ ਲੋਕਾਂ ਨੂੰ ਉਮੀਦ ਆ ਇੱਕ ਭਾਨੇ ਸਿੱਧੂ ਤੋਂ, ਤੁਸੀਂ ਕਦੇ ਵੀ ਆਇਓ ਪਿੰਡ ਕੋਟਦੁੰਨੇ ਦੇ ਵਿੱਚ, ਹਜ਼ਾਰਾਂ ਲੋਕ ਆ ਜਿਹੜੇ ਭਾਨੇ ਸਿੱਧੂ ਦੇ ਘਰਾਂ ਘਰਾਂ ਦੇ ਬਾਹਰ ਖੜੇ ਹੁੰਦੇ ਆ ਵੀ ਆਪਦੇ ਦੁੱਖ ਲੈ ਕੇ ਆਉਂਦੇ ਆ ਹਨਾ। ਹੁਣ ਭਾਨੇ ਸਿੱਧੂ ਤੋਂ ਇੱਕ ਉਮੀਦ ਆ ਤੇ ਭਾਨਾ ਸਿੱਧੂ ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮ ਆ, ਮੁਸ਼ਕਲਾਂ, ਉਹਨਾਂ ਦਾ ਹੱਲ ਕਰਦਾ। ਇਹ ਚੀਜ਼ ਆ ਜਿਹੜੀ ਉਹ ਸਿਆਸੀ ਲੀਡਰ ਕਹਿ ਲਓ ਚਾਹੇ ਹੋਰ ਜਿਹੜੇ ਬੰਦੇ ਆ ਉਹਨਾਂ ਤੋਂ ਜਰੀ ਨਹੀਂ ਜਾਂਦੀ। ਸੋ ਇਸੇ ਕਰਕੇ ਭਾਨੇ ਸਿੱਧੂ ਨੂੰ ਬਦਨਾਮ ਕਰਨ ਦੇ ਲਈ ਉਹਦੇ ਉੱਪਰ ਇਹ ਜਿਹੜੇ ਆਰੋਪ ਆ ਇਹ ਲਾਏ ਗਏ।
ਤੇ ਇੱਕ ਇਹ ਚਲੋ ਬਦਨਾਮ ਕਰਨ ਲਈ ਕੀਤਾ ਜਾ ਰਿਹਾ, ਕਿਤੇ ਤੁਹਾਨੂੰ ਇਹ ਤਾਂ ਨਹੀਂ ਲੱਗਦਾ ਕਿ ਭਾਨਾ ਸਿੱਧੂ ਹੁਣ ਸ਼ਾਇਦ ਰਾਜਨੀਤੀ 'ਚ ਉਤਰ ਸਕਦਾ ਜਲਦ ਤੋਂ ਜਲਦ, ਤਾਂ ਕਰਕੇ ਉਹ ਲੋਕਾਂ ਦੇ ਸੰਗਤ ਦਰਸ਼ਨ ਕੀਤੇ ਜਾ ਰਹੇ ਆ?
ਦੇਖੋ ਜੀ, ਰਾਜਨੀਤੀ ਦੀ ਗੱਲ ਆਉਂਦੀ ਆ ਨਾ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਕੱਲ੍ਹ ਨੂੰ ਜੇ ਰਾਜਨੀਤੀ ਦੇ ਵਿੱਚ ਆਉਂਦਾ ਵੀ ਆ ਫੇਰ ਕੀ ਆ? ਹੁਣ ਜੇ ਆਹ ਚੀਜ਼ਾਂ ਦਾ ਸਫਾਇਆ ਕਰਨਾ ਗਾ ਤਾਂ ਫਿਰ ਵਿੱਚ ਉਤਰਨਾ ਤਾਂ ਪਊਗਾ ਹੀ। ਉਹ ਹੁਣ ਉਹਦੀ ਇੱਛਾ ਭਾਨੇ ਸਿੱਧੂ ਦੀ, ਚਾਹੇ ਭਾਨਾ ਸਿੱਧੂ ਰਾਜਨੀਤੀ ਦੇ ਵਿੱਚ ਆਵੇ ਚਾਹੇ ਨਾ ਆਵੇ, ਆਪਾਂ ਉਹਦੇ ਨਾਲ ਅੱਜ ਵੀ ਖੜੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਖੜੇ ਰਹਾਂਗੇ, ਕਿਉਂਕਿ ਮੈਨੂੰ ਮੇਰੇ ਭਰਾ ਦੇ ਉੱਪਰ ਭਰੋਸਾ, ਉਹ ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰ ਸਕਦਾ ਜਿਹਦੇ ਨਾਲ ਉਹਦੇ ਪਿੰਡ ਦਾ ਜਾਂ ਉਹਦੇ ਨਾਲ ਦੇ ਕਰੀਬੀਆਂ ਦੀ ਜਿਹੜੀ ਧੌਣ ਆ ਉਹ ਨੀਵੀਂ ਹੋਵੇ। ਅੱਜ ਵੀ ਅਸੀਂ ਇੱਥੇ ਖੜ ਕੇ ਠੋਕ ਕੇ ਇਹ ਗੱਲ ਕਹਿਣੇ ਆ ਕਿ ਸਾਡਾ ਭਰਾ ਜਿਹੜਾ ਉਹ ਸੱਚਾ, ਤੇ ਕੱਲ ਨੂੰ ਦੇਖਿਓ ਤੁਹਾਡੇ ਸਾਹਮਣੇ ਹੋਊ।
ਸਾਡੇ ਨਾਲ ਮੌਜੂਦ ਨੇ ਭਾਨਾ ਸਿੱਧੂ ਦੇ ਕਰੀਬੀ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਇਸ ਮਾਮਲੇ ਸੰਬੰਧ 'ਚ। ਸਰ, ਜਿੱਦਾਂ ਭਾਨਾ ਸਿੱਧੂ ਦੇ ਉੱਤੇ ਐਫ ਆਈ ਆਰ ਦਰਜ ਹੁੰਦੀ ਹੈ ਤੇ ਅੱਜ ਚਾਰ ਦਿਨਾਂ ਬਾਅਦ ਉਹਨੂੰ ਜ਼ਮਾਨਤ ਵੀ ਮਿਲ ਜਾਂਦੀ ਹੈ, ਤੇ ਇਸ ਚੀਜ਼ ਨੂੰ ਕਿੱਦਾਂ ਦੇਖਦੇ ਨੇ?
ਦੇਖੋ ਜੀ, ਦੇਖਣ ਵਾਲੀ ਗੱਲ ਤੇ ਵੀ ਸੱਚ ਦੀ ਜਿੱਤ ਹੋਈ ਹੈ।
ਪਰਮਾਤਮਾ ਦੇ ਘਰ ਤੇ ਦੇਰ ਤਾਂ ਹੋ ਸਕਦੀ ਹੈ, ਹਨੇਰ ਨਹੀਂ ਹੋ ਸਕਦੀ।
ਤੇ ਕਿਹਾ ਜਾਂਦਾ ਹੈ ਕਿ ਉਹ ਲੇਡੀ ਵੱਲੋਂ ਆਰੋਪ ਵੀ ਲਗਾਏ ਗਏ ਸੀ ਕਿ ਮੇਰੇ ਕੋਲ ਰਿਕਾਰਡਿੰਗ ਹੈ ਬਕਾਇਦਾ, ਜਿਸ 'ਚ ਭਾਨਾ ਸਿੱਧੂ ਦਸ ਹਜ਼ਾਰ ਰੁਪਈਆ ਮੰਗਦਾ ਪਿਆ। ਕੀ ਉਹ ਰਿਕਾਰਡਿੰਗ ਸਾਹਮਣੇ ਆ ਸਕੀ?
ਅਸੀਂ ਤਾਂ ਮੈਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ, ਲਿਆਵੇ ਰਿਕਾਰਡਿੰਗ ਸਾਡੇ ਸਾਹਮਣੇ।
ਤੇ ਪੁਲਿਸ ਨੇ ਕੁਝ ਦੱਸਿਆ ਤੁਹਾਨੂੰ ਇਸ ਸੰਬੰਧ ਵਿੱਚ, ਰਿਕਾਰਡਿੰਗ 'ਚ ਜਾਂ ਕੋਈ ਹੋਰ ਪ੍ਰੂਫ ਦਿੱਤਾ ਹੋਵੇ?
ਦੇਖੋ, ਉਹ ਐਫ ਆਰ ਦੇ ਵਿੱਚ ਬਿਆਨ ਦਿੰਦੀ ਹੈ ਕਿ ਮੈਥੋਂ ਦਸ ਹਜ਼ਾਰ ਮੰਗਣ ਦੀ ਰਿਕਾਰਡਿੰਗ ਆ ਮੇਰੇ ਕੋਲ,
ਠੀਕ ਹੈ, ਬਟ ਪ੍ਰੂਫ ਕੋਈ ਨਹੀਂ ਪੇਸ਼ ਹੁੰਦਾ।
ਪ੍ਰੂਫ ਪੇਸ਼ ਕਰੇ। ਸਾਨੂੰ ਦੇਖੋ, ਅਸੀਂ ਉਹ ਲੇਡੀ ਬਾਰੇ, ਕੁੜੀ ਬਾਰੇ ਨਹੀਂ ਜਾਣਦੇ ਕੌਣ ਹੈ, ਪਰ ਸਾਨੂੰ ਅਸੀਂ ਭਾਨੇ ਸਿੱਧੂ ਬਾਰੇ ਤਾਂ ਜਾਣਦੇ ਹਾਂ ਨਾ, ਮੇਰਾ ਛੋਟਾ ਭਰਾ ਜੋ ਕਹਿ ਦੇਗੇ ਮੰਨਦਾ ਉਹ ਹਜੇ।
ਠੀਕ ਹੈ ਜੀ, ਠੀਕ ਹੈ ਜੀ।
ਪਰ ਭਾਨਾ ਸਿੱਧੂ ਕਰੋੜਾਂ ਰੁਪਈਆ ਨਹੀਂ ਲੈਂਦਾ, ਇਹ ਤਾਂ ਦਸ ਹਜ਼ਾਰ ਦੀ ਗੱਲ ਹੈ। ਉਹਨੂੰ ਤਾਂ ਉਹਦੀ ਆਪ ਦੀ ਕਿ ਜੇ ਆਪਾਂ ਜੇ ਉਹਦੀ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਉਹਦੀ ਐਕਟਿੰਗ ਦੀ ਗੱਲ ਕਰ ਲਈਏ, ਉਹਦੀ ਫਿਲਮਾਂ ਦੀ ਗੱਲ ਕਰ ਲਈਏ, ਬਥੇਰਾ ਪੈਸਾ ਉਹਨੂੰ ਆਪ ਨੂੰ ਫਿਰ ਆਈ ਜਾਂਦਾ।
ਮਤਲਬ ਕਿ ਤੁਹਾਨੂੰ ਲੱਗਦਾ ਹੈ ਕਿ ਦਸ ਹਜ਼ਾਰ ਦਾ ਉਹਦੇ ਸਿਰ ਤੇ ਇੱਕ ਕਲੰਕ ਲਾਇਆ ਗਿਆ ਵਾ, ਜਦ ਕਿ ਉਹ ਇੱਦਾਂ ਦਾ ਬੰਦਾ ਹੈ ਹੀ ਨਹੀਂ ਸੀ।
ਉਹਦੇ ਕਿਰਦਾਰ ਨੂੰ ਖਤਮ ਕਰਨ ਦੀ ਗੱਲ, ਕਿਰਦਾਰ ਮਾਰਨਾ।
ਅੱਛਾ, ਤੇ ਉਹ ਕਿਰਦਾਰ ਕਿਉਂ ਮਾਰਨਾ ਉਹਦਾ? ਹੁਣ ਤਾਂ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਸਾਹਮਣੇ ਆਇਆ ਜਨਤਾ ਦੇ, ਉਹ ਸੰਗਤ ਦਰਸ਼ਨ ਕਰਦਾ ਪਿਆ, ਫਿਰ ਉਹਦੀ ਕਿਰਦਾਰ ਮਾਰਨ ਦੀ ਇੰਨੀ ਕੀ ਜ਼ਰੂਰਤ ਪੈ ਗਈ?
ਦੇਖੋ, ਫਿਰ ਏਜੰਟ ਕਿਵੇਂ, ਏਜੰਟਾਂ ਦਾ ਏਜੰਟ ਕੀ ਚਾਹੁੰਦੇ? ਜੇ ਗੱਲ ਨਾ ਕਰਦੇ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਵਾਰੀ ਤਾਂ ਗੱਲ ਗਈ ਨਾ ਵੀ ਯਾਰ ਮਾੜੀ ਗੱਲ। ਜਿਹੜੇ ਸਿਆਣੇ ਲੋਕ ਨੂੰ ਪਤਾ ਵੀ ਗੱਲ ਹੋ ਨਹੀਂ ਸਕਦੀ, ਉਹ ਕਹਿੰਦਾ ਵੀ ਗਲਤ ਹੈ। ਪਰ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਇਸ ਐਫ ਆਰ ਨਾਲ, ਇਸ ਦੋਸ਼ ਲਾਉਣ ਨਾਲ ਉਹਦਾ ਕੱਦ ਬਹੁਤ ਉੱਚਾ ਹੋਇਆ, ਘਟੀ ਨਹੀਂ ਉਹਦੀ ਲੋਕਾਂ 'ਚ।
ਤੇ ਤੁਹਾਨੂੰ ਕੀ ਲੱਗਦਾ ਕਿ ਕੌਣ ਉਹਨੂੰ ਨੀਚੇ ਗਿਰਾਉਣ ਦੀ ਕੋਸ਼ਿਸ਼ ਕਰ ਰਿਹਾ?
ਦੇਖੋ ਜੀ, ਗੱਲ ਇਹ ਹੈ, ਮੈਥੋਂ ਵੱਧ ਲੋਕ ਸਿਆਣੇ, ਮੇਰੇ ਕਹਿਣ ਦੀ ਗੱਲ ਨਹੀਂ ਕੋਈ ਹੈ, ਬਹੁਤ ਲੋਕ ਸਿਆਣੇ।
ਨਹੀਂ ਤੇ ਤੁਹਾਨੂੰ ਲੱਗਦਾ ਕੋਈ ਰਾਜਨੀਤਿਕ ਦਬਾਅ ਹੋਵੇ ਜਾਂ ਸਰਕਾਰਾਂ ਚਾਹੁੰਦੀਆਂ ਜਾਂ ਕੋਈ ਇਹੋ ਜਿਹਾ ਬੰਦਾ ਚਾਹੁੰਦਾ ਹੋਵੇ ਜਿਹੜਾ ਉਹ ਕਿ ਉਹਦੀ ਬਦਨਾਮੀ ਹੋਵੇ ਤੇ ਉਹ ਨੀਚੇ ਗਿਰਾਈਏ ਅਸੀਂ ਉਹਨੂੰ ਕਿਸੇ ਤਰੀਕੇ।
ਦੇਖੋ, ਗੱਲ ਇਹ ਹੈ, ਪਹਿਲੀ ਗੱਲ ਤਾਂ ਏਜੰਟ ਹੋ ਗਏ, ਠੱਗ ਏਜੰਟ ਜਿਹੜੇ ਸਾਰੇ ਨਹੀਂ, ਬਾਕੀ ਫਿਰ ਸਿਆਸੀ ਧਿਰਾਂ ਦੇਖੋ ਜਿਹੜੀ POLITICS ਨਾਲ ਸੰਬੰਧ ਰੱਖਣ ਵਾਲੀਆਂ ਗੱਲਾਂ ਨੇ, ਇੰਨਾ ਕੁ ਤਾਂ ਫਿਰ ਕਰਦੇ ਹੀ ਹੈ ਨਾ।
ਤੇ ਤੁਹਾਨੂੰ ਹੁਣ ਲੱਗਦਾ ਕਿ ਉਹਨਾਂ ਨੇ ਜ਼ੋਰ ਤਾਂ ਬਥੇਰਾ ਲਾ ਲਿਆ ਪਰ ਭਾਨਾ ਸਿੱਧੂ ਗਿਰ ਨਹੀਂ ਪਾਇਆ ਨੀਚੇ?
ਦੇਖੋ, ਗੱਲ ਇਹ ਹੈ, ਕਿਸ ਕਿਸੇ ਨੂੰ ਬੰਦਾ ਨਹੀਂ ਗਿਰਾ ਸਕਦਾ। ਜੇ ਪਰਮਾਤਮਾ ਦੇ ਹੱਥ ਵਡਿਆਈਆਂ ਨਾ, ਜਿਸ ਭਾਵ ਦੇ ਸਾਹਿਬ ਹੱਥ ਵਡਿਆਈਆਂ ਜਿਸ ਭਾਵ ਤਿਸ ਦੇ, ਜੇ ਉਹਨੇ ਦੇਣੀ ਆ ਨਾ, ਜੋ ਮਰਜ਼ੀ ਜ਼ੋਰ ਲਾ ਲੇ ਕੋਈ।
ਮਤਲਬ ਕਿ ਭਾਨਾ ਸਿੱਧੂ ਨੂੰ ਜਿੰਨਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿੰਨਾ ਨੀਚੇ ਗਿਰਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਉਹ ਉੱਭਰ ਕੇ ਸਾਹਮਣੇ ਆ ਰਿਹਾ।
ਹਾਂ ਬਿਲਕੁਲ ਠੀਕ ਆ। ਇੱਕ ਗੱਲ ਮੈਂ ਤੁਹਾਨੂੰ, ਠੀਕ ਆ, ਉਹਦੀ ਕਿਤੇ ਨਾ ਕਿਤੇ ਉਹ ਜ਼ਬਾਨ ਦੇ ਵਿੱਚੋਂ ਕਿਤੇ ਇਸ ਨੂੰ ਉਹਦੀ ਜ਼ਬਾਨ ਜ਼ਰੂਰ ਭੈੜੀ ਹੈ, ਕਿਤੇ ਰੁੱਖਾ ਹੋ ਸਕਦਾ, ਇਹ ਗੱਲ ਮੰਨ ਲੈਂਦੇ ਅਸੀਂ ਕਿਸੇ ਨੂੰ। ਠੀਕ ਆ, ਕਿਸੇ ਲੀਡਰ ਨੂੰ ਵੀ ਕਿਹਾ ਹੋ ਸਕਦਾ ਹੈ, ਕਿਸੇ ਵੱਡੇ ਬੰਦੇ ਨੂੰ ਵੀ ਕਿਹਾ ਹੋ ਸਕਦਾ, ਕਿਤੇ ਚੰਗਾ ਮਾੜਾ ਕਿਹਾ ਹੁੰਦਾ, ਉਸ ਗੱਲ ਦੀ ਕਈ ਵਾਰੀ ਕਿਤੇ ਕੋਈ ਲੀਡਰ ਵੀ ਗੁੱਸਾ ਕਰ ਸਕਦੇ ਆ।
ਤੇ ਇਹ ਤਾਂ ਨਹੀਂ ਕਿ ਮਾਮਲੇ ਦੇ ਵਿੱਚ ਉਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਕਿਸੇ ਨੂੰ ਉੱਚਾ ਮਾੜਾ ਬੋਲ ਪਿਆ ਹੋਵੇ ਤੇ ਉਹਨੇ ਦੁਬਾਰਾ ਇਹਦੇ ਪਿੱਛੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ?
ਨਹੀਂ ਜੀ, ਬੋਲਦਾ ਰਹਿੰਦਾ ਉਹ, ਐਂ ਬੋਲਦਾ ਲੀਡਰਾਂ ਦੇ ਖਿਲਾਫ ਬੋਲਦਾ ਰਹਿੰਦਾ।
ਲੀਡਰਾਂ ਦੇ ਖਿਲਾਫ ਤੇ ਉਹ ਕਿਉਂ ਲੀਡਰਾਂ ਦੇ ਖਿਲਾਫ ਕਿਉਂ ਬੋਲਦੇ ਪਏ, ਜਦ ਕਿ ਆਮ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਜਨਤਾ ਦੀ ਸਰਕਾਰ ਆ, ਜਨਤਾ ਦੇ ਕੰਮ ਕਰਦੇ ਪਏ?
ਨਹੀਂ, ਇਹੀ ਤਾਂ ਗੱਲ ਆ ਨਾ ਜੀ, ਇਹੀ ਇਹੀ ਸਵਾਲ ਪੁੱਛਦਾ ਨਾ ਜੀ ਕਿ ਤੁਸੀਂ ਕਹਿੰਦੇ ਸੀ ਅਸੀਂ ਐਂ ਨਹੀਂ ਕਰਦੇ, ਅਸੀਂ ਬਾਹ ਨਹੀਂ ਕਰਦੇ, ਉਹ ਕਹਿੰਦਾ ਹੁਣ ਕਿਉਂ ਕਰਦੇ ਹੋ? ਸਵਾਲ ਤਾਂ ਆਹ।
ਠੀਕ ਹੈ, ਮਤਲਬ ਕਿ ਤੁਸੀਂ ਕਹਿੰਦੇ ਹੋ ਵੀ ਭਾਨਾ ਸਿੱਧੂ ਦਾ ਇਹ ਕਹਿਣਾ ਸੀ ਕਿ ਸਰਕਾਰ ਨੇ ਵਾਅਦੇ ਕੀਤੇ ਸੀ ਲੇਕਿਨ ਉਹ ਪੂਰੇ ਨਹੀਂ ਕੀਤੇ, ਤੇ ਇਸ ਕਰਕੇ ਉਹ ਅੱਜ ਸਰਕਾਰ ਦੇ ਖਿਲਾਫ ਹੈ।
ਸਰਕਾਰਾਂ ਬਸ ਇਹ ਕਹਿ ਲਈਏ। ਵੈਸੇ ਦੇਖੋ, ਇਹ ਨਹੀਂ ਕਿ ਇਕੱਲੇ ਹਰੇਕ ਸਰਕਾਰ ਦੇ ਖਿਲਾਫ ਰਹੇ ਆ ਉਹ, ਜਿਹੜੀ ਵੀ ਸਰਕਾਰ ਆਈ, ਜੇ ਸਰਕਾਰ ਗਲਤ ਹੈ ਤਾਂ ਉਹ ਗਲਤ ਕਹਿੰਦੇ ਰਹੇ।
ਠੀਕ ਹੈ। ਤੇ ਇੱਕ ਹੋਰ ਮਾਮਲਾ ਆਪਾਂ ਦੇਖ ਲਈਏ ਕਿ ਸਿੱਧੂ ਮੂਸੇਵਾਲੇ ਦੇ ਜਦੋਂ ਮਾਮਲਾ ਹੁੰਦਾ, ਉਦੋਂ ਵੀ ਭਾਨਾ ਸਿੱਧੂ ਨੇ ਕਿਹਾ ਸੀ ਕਿ ਸਰਕਾਰਾਂ ਨੇ ਇਹ ਕੰਮ ਕਰਾਤਾ, ਸਰਕਾਰਾਂ ਨੇ ਗਲਤ ਕੀਤਾ। ਉਹ ਵੀ ਇੱਕ ਸੱਚ ਨਾਲ ਤੁਰਨ ਵਾਲਾ ਬੰਦਾ ਸੀ, ਗਰੀਬਾਂ ਨਾਲ ਤੁਰਨ ਵਾਲਾ ਬੰਦਾ ਸੀ। ਕਿ ਤੁਹਾਨੂੰ ਵੀ ਉਹਦੇ ਵਿੱਚ ਸੱਚਾਈ ਲੱਗਦੀ ਹੈ?
ਸਿੱਧੂ ਮੂਸੇਵਾਲੇ ਦੀ ਗੱਲ ਜਾਂ ਭਾਨਾ ਸਿੱਧੂ ਦੀ ਗੱਲ 'ਚ?
ਸਿੱਧੂ ਮੂਸੇਵਾਲੇ ਦਾ।
ਦੇਖੋ, ਸਿੱਧੂ ਮੂਸੇਵਾਲਾ ਬੰਦਾ ਸੀ ਸਿੱਧਾ ਸਾਦਾ, ਮਾਨਸਾ ਦਾ ਜੱਟ ਸੀ, ਬਿਨਾਂ ਬਲ ਛਲ ਤੋਂ ਸੀ। ਉਹਨੂੰ ਆਪਦੀ ਦਲੇਰੀ ਕਹਿ ਲਈਏ ਜੇ ਆਪਾਂ, ਉਹਦੇ ਮਨ 'ਚ ਪਾਪ ਨਹੀਂ ਸੀ। ਉਹਨੂੰ ਉਹਦਾ ਕਿਹੜਾ ਕਿਸੇ ਨਾਲ ਰੌਲਾ ਸੀ ਵੀ ਮੈਨੂੰ ਕੋਈ ਮਾਰ ਦੂ? ਜੇ ਪਤਾ ਹੁੰਦਾ ਤਾਂ ਉਹ ਜੱਟ ਮਰਦਾ ਨਹੀਂ ਸੀ।
ਤੇ ਭਾਨਾ ਸਿੱਧੂ ਕਹਿੰਦਾ ਸੀਗਾ, ਉਹ ਵੀ ਇੱਕ ਸੱਚ ਦੇ ਰਾਹ ਤੇ ਤੁਰਦਾ ਸੀਗਾ, ਮੈਂ ਆਪਣੇ ਤਰੀਕੇ ਨਾਲ ਆਪਣੇ ਸੱਚ ਦੇ ਰਾਹ ਤੇ ਤੁਰਦਾ। ਬੇਸ਼ੱਕ ਉਹ ਸਿੱਧੂ ਮੂਸੇਵਾਲਾ ਨਹੀਂ ਬਣ ਸਕਦਾ, ਲੇਕਿਨ ਉਹ ਜਿਹੜੀ ਮਾੜੀ ਕੁਰੀਤੀਆਂ ਸੰਸਾਰ ਦੇ ਵਿੱਚ ਚੱਲਦੀਆਂ ਪਈਆਂ, ਉਹਨਾਂ ਦੇ ਖਿਲਾਫ ਹਮੇਸ਼ਾ ਹੀ ਆਵਾਜ਼ ਚੱਕਦਾ ਰਹੂਗਾ।
ਦੇਖੋ, ਸੱਚ ਸੱਚ ਦੀ ਗੱਲ ਕਰਦਾ, ਜਿੰਨੇ ਵੀ ਸੱਚ ਤੇ ਚੱਲੇ ਆ ਉਹਨਾਂ ਨੂੰ ਇਹ ਭੁਗਤਣਾ ਪਿਆ ਖਮਿਆਜਾ, ਤਕਲੀਫਾਂ ਝੱਲਣੀਆਂ ਪਈਆਂ ਨੇ। ਇਹ ਇਕੱਲੇ ਭਾਨੇ ਸਿੱਧੂ ਦੀ ਗੱਲ ਨਹੀਂ, ਬਹੁਤ ਪਿੱਛੇ ਨੂੰ ਜਾ ਵੜ ਗਏ ਤਾਂ ਬਹੁਤ ਕੁਛ ਹੋਇਆ। ਜੋ ਸੱਚ ਦੀ ਗੱਲ ਕਰੂਗਾ ਉਹ ਤਾਂ ਇੱਕ ਵਾਰੀ ਫਿਰ
ਦੇਸ਼ ਆਜ਼ਾਦੀ ਦੇ ਟਾਈਮ ਤੇ ਵੀ ਕਈਆਂ ਨੇ ਸੱਚ ਬੋਲਿਆ ਤੇ ਭੁਗਤਣਾ ਪਿਆ ਸੀ ਉਹਨਾਂ ਨੂੰ, ਤੇ ਉਹੀ ਮਤਲਬ ਹੁਣ ਦੁਬਾਰਾ ਚੱਲਦਾ ਪਿਆ, ਅਸੀਂ ਗੁਲਾਮ ਹੀ ਆ ਅਜੇ ਵੀ।
ਹਾਂ ਮੈਂ ਭੁਗਤਣਾ ਪੈਣਾ। ਦੇਖੋ, ਮੇਰੇ ਸੋਚ ਦੇ ਮੁਤਾਬਕ ਤਾਂ ਇਹੀ ਹੈ, ਜੇ ਤੁਸੀਂ ਆਵਾਜ਼ ਬੁਲੰਦ ਨਹੀਂ ਕਰ ਸਕਦੇ ਤਾਂ ਫਿਰ ਇਹਦਾ ਮਤਲਬ ਗੁਲਾਮ ਹੀ ਹੋ ਸਕਦੇ।
ਤੇ ਉਹ ਗੁਲਾਮ ਹੀ ਅੱਜ ਵੀ ਅਸੀਂ ਪਝੱਤਰ ਛਿਹੱਤਰ ਸਾਲਾਂ ਬਾਅਦ ਗੁਲਾਮ ਹੀ ਚੱਲਦੇ ਪਏ।
ਪਹਿਲਾਂ ਹੋਰ ਤਰੀਕੇ ਦੇ ਸੀ, ਹੁਣ ਹੋਰ ਤਰੀਕੇ ਦੇ।
ਹੁਣ ਹੋਰ ਦੇ ਨਹੀਂ, ਪਹਿਲਾਂ ਅੰਗਰੇਜ਼ਾਂ ਦੇ ਗੁਲਾਮ ਸੀਗੇ, ਹੁਣ ਆਪਾਂ ਆਪਣੇ ਹੀ ਬੰਦਿਆਂ ਦੇ ਗੁਲਾਮ।
ਨਹੀਂ ਨਹੀਂ, ਜਿਹੜੇ ਤਰੀਕੇ ਦਾ ਫਰਕ ਹੈ, ਉਹ ਹੋਰ ਤਰੀਕੇ, ਹੁਣ ਹੋਰ ਤਰੀਕੇ।
ਤਰੀਕਿਆਂ ਦੇ ਫਰਕ ਹੈਗੇ, ਸਰਕਾਰਾਂ ਦੇ ਹੀ ਹੈ।
ਚਲੋ, ਇਹ ਤਾਂ ਹੁਣ ਸਾਰਿਆਂ ਨੂੰ ਪਤਾ ਨਾ ਜੀ।